ਪੰਜਾਬ ਦਾਈ ਆਪਣੀ ਯੂਨੀਵਰਸਿਟੀ ਹੈ ਬੜੀ ਕਲੀਅਰ ਹੈ ਪੰਜਾਬ ਦੇ ਲੋਕ ਕਿਤੇ ਪਾਮਪਰਮਾਈਜ਼ ਨਹੀਂ ਕਰਨਗੇ ਮੈਂ ਆਪ ਇੱਥੋਂ ਪੜਿਆ 4 ਸਾਲ ਇੱਥੇ ਲਾਇਆ ਤੇ ਡਾਕਟਰ ਮਨਮੋਹ ਸਿੰਘ ਵੀ ਇੱਥੋਂ ਪੜ੍ਹੇ ਸੀ ਜਦੋਂ ਉਹ ਪ੍ਰਾਈਮ ਮਿਨਿਸਟਰ ਸੀ ਮੈਂ ਹੋਮ ਲੈਸ ਵਿੱਚ ਮੈਂ ਕਈ ਵਾਰ ਗਿਆ ਉਹਨਾਂ ਨਾਲ ਮਿਲ ਕੇ ਆ ਆ ਤੁਹਾਡੇ ਘਰ ਤੇ ਅਟੈਕ ਹੈ ਫਰਸਟ ਸਟੈਪ ਹੈ ਪਹਿਲੇ ਤੁਹਾਡੇ ਡਰਾਈਵਿੰਗ ਰੂਮ ਤੇ ਅਟੈਕ ਤੇ ਕਬਜ਼ਾ ਕਰਗੇ ਫਿਰ ਤੁਹਾਡੇ ਬੈਡਰੂਮ ਚ ਪਹੁੰਚਣਗੇ ਇਹ ਪੋਸਿਬਲ ਨਹੀਂ ਪੰਜਾਬ ਯੂਨੀਵਰਸਿਟੀ ਇਸ ਪਾਰਟ ਆਫ ਪੰਜਾਬ ਪਹਿਲੀ ਗੱਲ ਮੈਂ ਤੁਹਾਨੂੰ ਦੱਸਾਂ ਜਦੋਂ ਐਕਟ ਬਣਿਆ ਸੀ ਉਦੋਂ ਐਸਜੀਪੀਸੀ ਐਕਟਿਵ ਬਣਿਆ ਸੀ ਉਦੋਂ ਯੂਨੀਵਰਸਿਟੀ ਦਾ ਐਕਟ ਨਹੀਂ ਜਿਹੜਾ ਐਗਰੀਕਲਚਰ ਯੂਨੀਵਰਸਿਟੀ ਤੇ ਭਾਖੜਾ ਪਾਣੀ ਦਵੀ ਉਹਦੇ ਬਾਅਦ ਸਾਰੀਆਂ ਸਟੇਟਾਂ ਨੇ ਜਿਹੜੇ ਇਟ ਵਾਸ ਅ ਇੰਟਰ ਸਟੇਟ ਉਹਨਾਂ ਨੇ ਬਾਕੀ ਸਟੇਟਾਂ ਨੇ ਆਪਣੀ ਅਬ ਸ਼ਹਿਰ ਤੋਂ ਕੱਢ ਕੇ ਆਪਣੀ ਆਪਣੀਆਂ ਯੂਨੀਵਰਸਿਟੀਆਂ ਬਣਾ ਲੀਆਂ ਸੋ ਦਿਸ ਇਜ਼ ਅ ਪੰਜਾਬ ਗਵਰਨਮੈਂਟ ਪੰਜਾਬ ਦਾ ਹੀ ਆਪਣੀ ਯੂਨੀਵਰਸਿਟੀ ਹੈ ਬੜੀ ਕਲੀਅਰ ਹੈ 200 ਤੋਂ ਤਕਰੀਬਨ ਕਾਲਜਿਸ ਆਫ ਪੰਜਾਬ ਆਫੀਲੀਏਟਡ ਟੂ ਦਿਸ ਸੋ ਮੈਂ ਕਹਿਣਾ ਚਾਹਣਾ ਭਾਵੇਂ ਗਵਰਨਮੈਂਟ ਆਫ ਇੰਡੀਆ ਜਾਂ ਵੀਸੀ ਸਾਹਿਬ ਨੂੰ ਕਿ ਪੰਜਾਬ ਦੇ ਲੋਕ ਕਿਤੇ ਕੰਪਰੋਮਾਈਜ਼ ਨਹੀਂ ਕਰਨਗੇ ਆਫ ਟੇਕਿੰਗ ਓਵਰ ਆਫ ਪੰਜਾਬ ਯੂਨੀਵਰਸਿਟੀ ਦਿਸ ਇਜ਼ ਦਾ ਸਟਾਰਟਿੰਗ ਪੁਆਇੰਟ ਆਫ ਮਾਈਂਡ ਸੈਕੰਡਲੀ ਜਿਹੜਾ ਬੜੀ ਕਲੀਅਰ ਹੈ ਕਿ ਸਾਜ਼ਿਸ਼ ਹੋ ਰਹੀ ਹੈ ਟੂ ਹੌਲੀ ਹੌਲੀ ਕਨਵਰਟ ਚੰਡੀਗੜ੍ਹ ਜਿਹੜਾ ਰਾਈਟਫੁਲੀ ਰਾਈਟ ਪੰਜਾਬ ਦਾ ਹੈ ਕੱਲਾ ਸਟੇਟ ਹੈ ਹਿੰਦੁਸਤਾਨ ਵਿੱਚ ਜਿਹਦਾ ਕੋਈ ਕੈਪੀਟਲ ਨਹੀਂ ਹੈ ਮੈਂ ਇੱਥੇ ਵੀ ਗੱਲ ਕੀਤੀ ਸੀ ਸਟੂਡੈਂਟਸ ਨਾਲ ਵੀ ਗੱਲ ਕੀਤੀ ਸੀ ਕਿ ਵੀ ਮੈਂ ਇੱਥੇ ਐਸ politick politishan ਨਹੀਂ ਆਇਆ ਮੈਂ ਤੁਹਾਨੂੰ ਅੱਜ ਸਹੀ ਕਹਦਾ ਆ ਮੈਂ ਬਰੀ ਕਲੀਅਰ ਪਰਸਨ ਮੈਂ ਆਪ ਇੱਥੋਂ ਪੜਿਆ ਹਾਂ 4 ਸਾਲ ਇੱਥੇ ਲਾਇਆ ਤੇ ਡਾਕਟਰ ਮਨਮੋਹਨ ਸਿੰਘ ਵੀ ਇੱਥੋਂ ਪੜੇ ਸੀ ਜਦੋਂ ਉਹ ਪ੍ਰਾਈਮ ਮਿਨਿਸਟਰ ਸੀ ਮੈਂ ਹੋਮ ਮਿਨਿਸਟਰ ਮੈਂ ਕਈ ਵਾਰ ਗਿਆ ਉਹਨਾਂ ਨਾਲ ਮਿਲ ਕੇ ਆ ਹੀ ਹੈਡ ਵੈਰੀ ਸਟਰੋਂਗ ਮੈਮਰੀਜ਼ ਆਫ ਦਿਸ ਪਲੇਸ ਸੋ ਆ ਆਪਣੇ ਵਾਸਤੇ ਮੈਂ ਤਾਂ ਸਾਰਿਆਂ ਨੂੰ ਕਹਿੰਦਾ ਕਿ ਵੀ 올 ਪਾਰਟੀਆਂ ਵਟ ਏਵਰ ਅਫੀਲੀਏਸ਼ਨਸ ਮੈਨ ਮੀ ਨਾਟ ਟੂ ਮੇਕ ਦਿਸ ਇਨਟੂ ਪੋਲਿਟਿਕਲ ਬਟ ਮੇਕ ਇਟ ਐਜ਼ ਅ ਪੰਜਾਬ ਇਸ਼ੂ ਐਂਡ ਸਾਰੇ ਇਕੱਠੇ ਹੋ ਕੇ ਐਂਡ ਐਜ਼ ਪ੍ਰੈਜ਼ੀਡੈਂਟ ਆਫ ਅਕਾਲੀ ਦਲ ਮੈਂ ਬੜਾ ਕਲੀਅਰ ਕਰਨਾ ਚਾਹੁੰਦਾ ਹਾਂ ਕਿਸੇ ਹਾਲ ਚ ਕਿਸੇ ਹਾਲ ਚ ਵੀ ਵਿਲ ਨਾਟ ਅਲਾਉ ਦਿਸ ਵੀ ਵਿਲ ਨਾਟ ਅਲਾਉ ਦਿਸ ਐਜ਼ ਇੱਕ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ ਕਿ ਵੀ ਸ਼ੁੱਡ ਆਲ ਲੁੱਕ ਅਬਾ ਪੋਲਿਟਿਕਸ ਪੋਲਿਟਿਕਸ ਵਾਸਤੇ ਆਪਣੇ ਕੋਲੇ ਬਹੁਤ ਇਸ਼ੂਸ ਹੈਗੀਆਂ मेरी गल नो इट्स नॉट पोलिटिकल एक मिनट आर अटैक है फर्स्ट स्टेप है पहले थोड़े ड्राइंग रूम कब्जा कर गए फिर थोड़े बेडरूम पहुंचन गए सो दिस इज अ टेस्टिंग पॉइंट फॉर अस, एंड आई एम विद द स्टूडेंट्स एंड एज पीपल ऑफ पंजाब मैं इरिस्पेक्टिव ऑफ एनी पोलिटिकल पार्टी मैं सारे बेनती करना वी शुड सिट अंडर वन प्लेटफॉर्म एंड कन्वे द मैसेज एज If you convey it together, it's a very strong message.